ਧੱਕਾ ਮਾਰੋਗੇ ਤੁਸੀਂ?
ਹੋਰ ਕੀ ਹੈ, ਅੰਦਰ ਵੜੇ, ਅੰਦਰ ਸਾਡੀ ਡਿਊਟੀ ਲੱਗੀ ਆ।
ਯਾਰ, ਤੁਸੀਂ ਪਿਆਰ ਨਾਲ
ਕਹਿ ਸਕਦੇ ਹੋ।
ਕੱਲ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਮੁਕੱਦਮਾ ਨੰਬਰ ਅ, ਤਰਤਾਲੀ ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰ।
ਸਰ, ਨਿੱਜੀ ਹੋਟਲ ਵਿੱਚ ਚੱਲ ਰਿਹਾ ਸੀ?
ਨਹੀਂ, ਇੱਕ ਇੱਕ ਘਰ ਸੀ ਕੋਈ।
ਘਰ ਸੀਗਾ। ਕਿਹੜਾ ਏਰੀਆ ਸਰ?
ਇਹ ਪੰਜ ਨੰਬਰ ਡਿਵੀਜ਼ਨ ਦੇ ਏਰੀਆ ਦੇ ਵਿੱਚ ਸੀ।
ਸਰਾਭਾ ਨਗਰ ਕਿਹੜਾ ਫਲੈ- ਮਕਾਨ?
ਪੰਜ ਨੰਬਰ ਡਿਵੀਜ਼ਨ ਥਾਣੇ ਦਾ ਏਰੀਆ ਹੀ ਸੀ, ਜੋ ਉੱਥੇ ਹੀ ਇਹ ਕੋਠੀ ਜਿਹੜੀ ਸਥਿਤ ਸੀ, ਉੱਥੇ ਉਹ ਮੁਕੱਦਮਾ ਦਰਜ ਕੀਤਾ ਗਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
Sir, Remand ਵਗੈਰਾ ਲਿਆ ਜਾ ਰਿਹਾ?
Thank you. ਹਾਂਜੀ, ਬਟ ਆਬਵੀਅਸਲੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ।
ਸਰ, ਕਿਹਾ ਜਾ ਰਿਹਾ ਕਿ ਇਹਨਾਂ ਦੀ ਕੋਈ ਪਤਨੀ IAS.
ਅਮਿਤ ਭਾਜੀ।
ਹਾਂਜੀ ਉੱਪਰ ਭਾਜੀ, ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ।
ਅੰਦਰ ਨਹੀਂ, ਅੰਦਰ ਨਹੀਂ, ਅੰਦਰ ਨਹੀਂ, ਇਹ ਬਾਹਰ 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 ਬਾਹਰ।
ਭਾਜੀ, ਬਾਹਰ ਹੀ ਅਸੀਂ ਜਾਂਦੇ ਨਹੀਂ ਅਸੀਂ ਅੰਦਰ। ਇਹ ਕੋਈ ਨਵਾਂ ਨਹੀਂ ਕਰਨ ਲੱਗੇ, ਸਾਨੂੰ ਪਤਾ।
ਆਏ ਅੰਦਰ ਆ ਗਏ, ਸਾਡੀ ਮੇਰੀ ਫੋਟੋ ਆਈ, ਸਾਨੂੰ ਕਿੱਥੇ ਕਰਨਾ?
ਨਹੀਂ ਭਾਜੀ, ਅਸੀਂ ਜਾਂਦੇ ਨਹੀਂ, ਸਾਨੂੰ ਪਤਾ ਹੈ ਤੁਹਾਡੇ ਥਾਣੇ ਤੁਹਾਡੇ।
ਤੁਹਾਡੀ ਤੁਸੀਂ ਧੱਕਾ ਨਾ ਨਾ ਮਾਰੋ।
ਉਹ ਕਰਨਾ ਕਰਨਾ ਕਰਨਾ।
ਫਿਰ ਧੱਕਾ ਮਾਰੋਗੇ ਤੁਸੀਂ?
ਹੋਰ ਕੀ ਹੈ, ਅੰਦਰ ਵੜੇ, ਅੰਦਰ ਸਾਡੀ ਡਿਊਟੀ ਲੱਗੀ ਆ।
ਭਾਜੀ, ਡਿਊਟੀ ਲੱਗੀ ਕਹਿ ਸਕਦੇ ਹੋ।
ਪਿਆਰ
ਹੋਰ ਪਿਆਰ ਕਿਹਾ ਤੂੰ?
ਨਹੀਂ, ਕਿਹਾ ਨਹੀਂ, ਤੁਸੀਂ ਕਿਹਾ ਨਹੀਂ, ਤੁਸੀਂ ਕਿਹਾ ਨਹੀਂ, ਧੱਕਾ ਧੱਕਾ ਮਾਰਿਆ ਤੁਸੀਂ।
ਧੱਕਾ ਮਾਰ।
ਜੀ ਸਰ।
ਕਰੀਏ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਕੀ ਮਾਮਲਾ ਸਾਹਮਣੇ?
ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਜੀ ਸਰ, ਕੀ ਮਾਮਲਾ ਜਿਹੜਾ ਸਾਹਮਣੇ?
ਇਹ ਕੱਲ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਮੁਕੱਦਮਾ ਨੰਬਰ ਅ, ਤਰਤਾਲੀ ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰ।
ਸਰ, ਨਿੱਜੀ ਹੋਟਲ ਵਿੱਚ ਚੱਲ ਰਿਹਾ ਸੀ?
ਨਹੀਂ, ਇੱਕ ਇੱਕ ਘਰ ਸੀ ਕੋਈ।
ਘਰ ਸੀਗਾ। ਕਿਹੜਾ ਏਰੀਆ ਸਰ?
ਇਹ ਪੰਜ ਨੰਬਰ ਡਿਵੀਜ਼ਨ ਦੇ ਏਰੀਆ ਦੇ ਵਿੱਚ ਸੀ।
ਸਰਾਭਾ ਨਗਰ ਕਿਹੜਾ ਫਲੈ- ਮਕਾਨ?
ਪੰਜ ਨੰਬਰ ਡਿਵੀਜ਼ਨ ਥਾਣੇ ਦਾ ਏਰੀਆ ਹੀ ਸੀ, ਜੋ ਉੱਥੇ ਹੀ ਇਹ ਕੋਠੀ ਜਿਹੜੀ ਸਥਿਤ ਸੀ, ਉੱਥੇ ਉਹ ਮੁਕੱਦਮਾ ਦਰਜ ਕੀਤਾ ਗਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
Sir, Remand ਵਗੈਰਾ ਲਿਆ ਜਾ ਰਿਹਾ?
Thank you. ਹਾਂਜੀ, ਬਟ ਆਬਵੀਅਸਲੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ।
ਸਰ, ਕਿਹਾ ਜਾ ਰਿਹਾ ਕਿ ਇਹਨਾਂ ਦੀ ਕੋਈ ਪਤਨੀ IAS.
ਇੱਧਰ ਹੋ ਜਾ ਥੋੜਾ ਭਾਈ।
ਮੈਨੂੰ ਲੱਗਦਾ ਲੈ ਕੇ ਆਉਣ ਲੱਗਿਆ ਹੁਣ। ਫਿਰ ਮੈਂ ਆਹੀ ਸੀਗਾ ਜਿਹਨੇ ਪੱਤੀ ਜੀ।